ਹਾਂਜੀ, ਸਾਰਿਆਂ ਤੋਂ ਪਹਿਲਾਂ ਜਦੋਂ ਸਟਾਰਟ ਹੋਇਆ ਸੀਗਾ, ਇਹ ਸਾਡੇ ਬਜ਼ੁਰਗ ਸੀਗੇ ਨਾਲ। ਤਾਇਆ ਜੀ, ਤੁਸੀਂ ਸ਼ੁਰੂ ਤੋਂ ਹੀ ਨਾਲ ਹੋ ਸਾਡੇ, ਹਨਾ? ਹਾਂ, ਸਾਰਿਆਂ ਦੇ ਨਾਲ ਨੇਗੇ ਤੇ
ਬਾਬਾ ਸਿੰਦਰ ਜੀ ਤੋਂ ਜੀ ਅਸੀਂ ਇਹ ਜੈਕਾਰਾ ਛਡਾਇਆ ਸੀ ਉਦੋਂ।
ਠੀਕ ਹੈ ਜੀ, ਠੀਕ ਆ।
ਬਾਬਾ ਸ਼ਿੰਦੇ ਨੇ ਜੀ।
ਠੀਕ ਆ, ਠੀਕ ਆ, ਠੀਕ ਆ। ਬਾਬਾ ਸੁਰਿੰਦਰ ਸਿੰਘ ਸ਼ਿੰਦਾ ਜੀ ਨੇ, ਕਾਰ sehwa wale, ਹਾਂ, ਉਹਨਾਂ ਨੇ ਜੈਕਾਰਾ ਛੱਡਿਆ ਸੀਗਾ। ਬਾਕੀ ਸਾਡੇ ਗ੍ਰੰਥੀ ਸਿੰਘ ਖੜੇ ਨੇਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਤੁਸੀਂ ਨਵੇਂ ਆਪਣੇ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ? ਜਿੱਦਾਂ ਫਤਿਹਗੜ੍ਹ ਸਾਹਿਬ ਜਾਂਦੀ ਆ ਸੰਗਤ, ਮੁੰਡੇ ਜਾਂਦੇ ਆ ਟਰੈਕਟਰ ਟਰਾਲੀਆਂ ਲੈ ਕੇ, ਉਹਨਾਂ ਬਾਰੇ ਦੋ ਸ਼ਬਦ।
ਹਾਂਜੀ, ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੋ ਕਿ ਗੁਰੂ ਪਿਆਰ ਵਾਲੇ ਕਲਗੀਧਰ ਪਾਤਸ਼ਾਹ, ਦਸਵੇਂ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ ਜੀਆਂ ਨੇ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਸਾਰਿਆਂ ਹੀ ਸਰਬੰਸ ਵਾਸਤੇ ਗੁਰੂ ਪਿਆਰ ਵਾਲਿਓ ਆਪਣੇ ਬੱਚੇ ਤੱਕ ਵਾਰ ਦਿੱਤੇ। 6 ਪੋਹ ਤੋਂ ਲੈ ਕੇ 13 ਪੋਹ, ਅੱਜ 13 ਪੋਹ ਦਾ ਦਿਨ ਹੈ। ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਜੀਆਂ ਦੇ ਛੋਟੇ 7 ਤੇ 9 ਸਾਲ ਦੀ ਉਮਰ ਉਹਨਾਂ ਸਾਹਿਬਜ਼ਾਦਿਆਂ ਦੀ ਸੀ। ਮਾਤਾ ਗੁਜਰ ਕੌਰ ਜੀ ਕਲਗੀਧਰ ਪਾਤਸ਼ਾਹ ਦੀ ਮਾਤਾ ਜੀ ਸਨ, 80 ਸਾਲ ਦੀ ਉਮਰ ਸੀ ਉਹਨਾਂ ਦੀ, ਅੱਜ ਦੇ ਦਿਨ ਸ਼ਹੀਦੀ ਹੋਈ ਸੀ। ਜ਼ਾਲਮਾਂ ਨੇ, ਉਹਨਾਂ ਜ਼ਾਲਮ ਸਰਕਾਰਾਂ ਨੇ, ਵਜੀਦ ਖਾਂ ਵਰਗਿਆਂ ਨੇ, ਸੁੱਚਾ ਨੰਦ ਵਰਗਿਆਂ ਨੇ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਸੀ ਅੱਜ ਦੇ ਦਿਨ। ਕਿਉਂ? ਕਿਉਂਕਿ ਉਹ ਝੁਕਾਉਣਾ ਚਾਹੁੰਦੇ ਸਨ, ਪਰ ਕਲਗੀਧਰ ਪਾਤਸ਼ਾਹ ਨਾ ਆਪ ਝੁਕੇ, ਨਾ ਉਹਨਾਂ ਦੇ ਸਾਹਿਬਜ਼ਾਦੇ, ਨਾ ਉਹਨਾਂ ਦੀ ਮਾਤਾ ਜੀ ਝੁਕੇ ਨਹੀਂ ਸਨ, ਨੀਹਾਂ ਵਿੱਚ ਖਲੋ ਗਏ, ਸ਼ਹਾਦਤਾਂ ਹੋ ਗਈਆਂ। ਉਸੇ ਸ਼ਹਾਦਤਾਂ ਨੂੰ ਮੁੱਖ ਰੱਖਦਿਆਂ ਸ੍ਰੀ ਫਤਿਹਗੜ੍ਹ ਸਾਹਿਬ ਸੰਗਤਾਂ ਜਾਂਦੀਆਂ ਨੇ। ਇਸ ਨਗਰ ਛਾਜਲੀ ਦੇ ਵਿੱਚ ਵੀ ਬੜਾ ਦੇਖਣ ਵਿੱਚ ਇਹਨਾਂ ਨੂੰ ਉਤਸ਼ਾਹ ਮਿਲਿਆ, ਕਿਉਂਕਿ ਸਾਰੇ ਹੀ ਨਗਰ ਦਾ ਸਹਿਯੋਗ ਇਹਨਾਂ ਗੁਰਮੁਖ ਪਿਆਰਿਆਂ ਨੂੰ ਮਿਲਦਾ ਹੈ ਲੰਗਰ ਲਾਉਣ ਦੇ ਵਿੱਚ। ਸੰਗਤਾਂ ਵੱਲੋਂ ਦੱਸਣ ਤੇ ਪਤਾ ਲੱਗਿਆ ਵੀ 25 ਕੁ ਸਾਲ ਹੋ ਗਏ ਆ ਲੰਗਰ ਲਾਉਂਦਿਆਂ ਨੂੰ, ਤੇ 25 ਸਾਲਾਂ ਤੋਂ ਲੈ ਕੇ ਇਸ ਤਰ੍ਹਾਂ ਨਿਰੰਤਰ ਹਰ ਬਜ਼ੁਰਗਾਂ ਤੋਂ ਲੈ ਕੇ ਛੋਟੇ ਛੋਟੇ ਬੱਚੇ ਤੱਕ ਵੀ ਦੁੱਧ ਇਕੱਠਾ ਕਰਨਾ, ਜਿੱਦਾਂ ਬਜ਼ੁਰਗਾਂ ਨੇ ਇੱਥੇ ਬੈਠ ਕਰਕੇ ਡਿਊਟੀ ਲਾਉਣੀ, ਨੌਜਵਾਨਾਂ ਨੇ ਲੰਗਰ ਤਿਆਰ ਕਰਨੇ, ਮਾਈਆਂ ਬੀਬੀਆਂ ਨੇ ਪ੍ਰਸ਼ਾਦੇ ਤਿਆਰ ਕਰਨੇ, ਸਾਰੀਆਂ ਹੀ ਸੰਗਤਾਂ ਸਾਰੇ ਨਗਰ ਦੇ ਵਿੱਚ ਇਸ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਬਾਕੀ ਤੁਸੀਂ ਆਖਿਆ ਵੀ ਮੈਸੇਜ ਕੀ ਹੈ ਨੌਜਵਾਨਾਂ ਨੂੰ, ਜਿਹੜੇ ਹੁਣ ਟਰੈਕਟਰ ਟਰਾਲੀਆਂ ਲੈ ਕੇ ਜਾਂਦੇ ਆ। ਵੈਸੇ ਪਹਿਲਾਂ ਨਾਲੋਂ ਅੱਜ ਤੋਂ 5-7 ਸਾਲ ਪਹਿਲਾਂ ਬਹੁਤ ਹੀ ਹੁੱਲੜਬਾਜ਼ੀ ਹੁੰਦੀ ਸੀ, ਅੱਜ ਦੇ ਸਮੇਂ ਦੇ ਅਨੁਸਾਰ ਬਹੁਤ ਹੀ ਸੁਧਾਰ ਆ ਚੁੱਕਿਆ। ਮੈਂ ਨੌਜਵਾਨਾਂ ਦਾ ਧੰਨਵਾਦ ਕਰਨਾ ਚਾਹਾਂਗਾ। ਅੱਗੇ ਅੱਗੇ 5-7 ਸਾਲਾਂ ਨੂੰ ਹੋਰ ਵੀ ਜ਼ਿਆਦਾ ਸੁਧਾਰ ਆਵੇਗਾ, ਕਿਉਂਕਿ ਇਸ ਚੀਜ਼ ਦਾ ਪਹਿਲਾਂ ਪ੍ਰਚਾਰ ਘੱਟ ਸੀ ਜਾਂ ਕੋਈ ਸੁਣਨਾ ਨਹੀਂ ਚਾਹੁੰਦਾ ਸੀ, ਹੁਣ ਸੁਣਨ ਨੂੰ ਵੀ ਤਿਆਰ ਹੈ ਤੇ ਪ੍ਰਚਾਰ ਵੀ ਬਹੁਤ ਹੈ ਇਸ ਚੀਜ਼ ਦਾ।
ਹਾਂਜੀ।
ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ।
ਸਹੀ ਹੈ ਜੀ।
ਪ੍ਰਚਾਰ ਹੋਵੇਗਾ, ਜਿਉਂ-ਜਿਉਂ ਸਾਡੇ ਨੌਜਵਾਨ, ਸਾਡੀਆਂ ਪੀੜ੍ਹੀਆਂ ਸੁਣਨਗੀਆਂ, ਬੱਚੇ ਸੁਣਨਗੇ, ਮਾਪੇ ਗੁਰਦੁਆਰਾ ਸਾਹਿਬ ਆਉਣਗੇ, ਬੱਚਿਆਂ ਨੂੰ ਨਾਲ ਲੈ ਕਰਕੇ ਆਉਣਗੇ, ਇਸ ਸ਼ਹਾਦਤ ਦਾ ਪਤਾ ਲੱਗੇਗਾ, ਕਿਉਂ ਸਾਡੇ ਨੌਜਵਾਨ ਵੀਰ ਇਸ ਚੀਜ਼ ਵਿੱਚ ਹੋਰ ਵੀ ਸੁਧਾਰ ਲੈ ਕੇ ਆਉਣਗੇ। ਜਦੋਂ ਫਤਿਹਗੜ੍ਹ ਸਾਹਿਬ ਜਾਂਦੇ ਐ, ਪਹਿਲਾਂ ਵੇਖਦੇ ਸਾਂ, ਹੁਣ ਬਹੁਤ ਘੱਟ ਵੇਖਣ ਨੂੰ ਮਿਲਦਾ, ਜਿਵੇਂ ਕਿ ਦਾੜ੍ਹੀਆਂ ਕਟਵਾ ਲਈਆਂ, ਕੇਸ ਕਟਵਾ ਲਏ, ਪਰ ਹੁਣ ਇਸ ਵਾਰ ਬਹੁਤ ਹੀ ਘੱਟ ਵੇਖਣ ਨੂੰ ਮਿਲਿਆ।
ਹਾਂਜੀ।
ਜਿੰਨਾ ਜਿਹੜੇ ਗਏ ਹੈ, ਜਿਹੜੇ ਸਾਡੀ ਨਿਗਾਹ ਦੇ ਵਿੱਚ ਵੀ ਗਏ ਹੈ, ਉਹਨਾਂ ਦੇ ਕੇਸ ਦਾੜ੍ਹੀਆਂ ਰੱਖੇ ਹੋਏ ਸਨ। ਅਸੀਂ ਬੇਨਤੀ ਵੀ ਗੁਰਦੁਆਰਾ ਸਾਹਿਬ ਤੋਂ ਕਰਦੇ ਰਹੇ ਹਾਂ ਵੀ ਜੇ ਬਾਕੀ ਨਹੀਂ, ਇਹਨਾਂ ਦਿਨਾਂ ਵਿੱਚ ਕਿਸੇ ਨੇ ਵੀ ਕੈਂਚੀ ਆਪਣੀ ਦਾੜ੍ਹੀ ਨੂੰ, ਆਪਣੀ ਕੇਸਾਂ ਨੂੰ ਨਾ ਲਵਾਇਓ। ਜਿਹੜੇ ਨਸ਼ਾ ਕਰਦੇ ਆ, ਵੈਸੇ ਤੇ ਨਸ਼ਾ ਕਰਨਾ ਸਿਹਤ ਲਈ ਬੜਾ ਹੀ ਹਾਨੀਕਾਰਕ ਹੈ।
ਹਾਂਜੀ।
ਜਿੱਦਾਂ ਪੈਟਰੋਲ ਤੇ ਗੱਡੀ ਚੱਲਦੀ ਹੈ, ਡੀਜ਼ਲ ਪਾ ਦਈਏ ਗੱਡੀ ਨੇ ਖਰਾਬ ਹੋ ਜਾਣਾ, ਉਸੇ ਤਰ੍ਹਾਂ ਸਾਡਾ ਸਰੀਰ ਹੈ ਗੁਰੂ ਪਿਆਰ ਵਾਲੇ। ਇਸੇ ਕਰਕੇ ਨਸ਼ਾ ਬਾਕੀ ਕਰਨਾ ਮਾੜੀ ਗੱਲ ਹੈ, ਪਰ ਇਹਨਾਂ ਦਿਨਾਂ ਵਿੱਚ ਨੌਜਵਾਨਾਂ ਨੂੰ ਬੇਨਤੀ ਕੀਤੀ ਸੀ ਵੀ ਨਾ ਕਰਨਾ। ਤੇ 13 ਪੋਹ ਤੋਂ ਭਾਵ ਕਿ ਕੱਲ੍ਹ ਨੂੰ 14 ਪੋਹ ਹੈ, 14 ਪੋਹ ਨੂੰ ਕਲਗੀਧਰ ਆਪ ਪਾਤਸ਼ਾਹ ਕਿਰਪਾ ਕਰਨਗੇ, ਉਹਨਾਂ ਦਾ ਨਸ਼ਾ ਜੜ ਤੋਂ ਹੀ ਖਤਮ ਕਰ ਦੇਣਗੇ। ਐਡੀ ਵੱਡੀ ਕਿਰਪਾ ਜੇਕਰ ਆਪਾਂ ਕੋਈ ਚੰਗੀ ਸੋਚ ਲੈ ਕੇ ਚੱਲਾਂਗੇ।
ਠੀਕ ਹੈ ਜੀ।
ਕਲਗੀਧਰ ਪਾਤਸ਼ਾਹ ਮਹਾਨ ਕਿਰਪਾ ਕਰਦੇ ਆ, ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਨਸ਼ਾ ਛੁਡਾਉਣ ਵਿੱਚ ਕਲਗੀਧਰ ਪਾਤਸ਼ਾਹ ਮਹਾਨ ਕਿਰਪਾ ਬਖਸ਼ ਦੇ ਨਾਲ ਉਹਨਾਂ ਦਾ ਜੜ ਤੋਂ ਨਸ਼ਾ ਖਤਮ ਕਰ ਦਿੰਦੇ ਆ।
ਠੀਕ ਹੈ ਜੀ।
ਜਿਹੜੇ ਦਾੜ੍ਹੀਆਂ ਕੇਸ ਕਤਲ ਕਰਵਾਉਂਦੇ ਆ, ਜੇ ਇਹਨਾਂ ਦਿਨਾਂ ਵਿੱਚ ਨਹੀਂ ਕੈਂਚੀ ਲਵਾਉਂਦੇ, ਉਹਨਾਂ ਦਾ ਮਨ ਐਸਾ ਬਦਲੇਗਾ ਕਲਗੀਧਰ ਪਾਤਸ਼ਾਹ ਦੀ ਕਿਰਪਾ ਦੇ ਨਾਲ, ਉਹ ਮੌਕੇ ਮੁੜ ਮੁੜ ਕੇ ਇਸ ਦਿਨਾਂ ਤੋਂ ਬਾਅਦ ਵੀ ਉਹਨਾਂ ਦਾ ਮਨ ਨਹੀਂ ਕਰੇਗਾ ਵੀ ਅਸੀਂ ਨਾਈ ਦੀ ਦੁਕਾਨ ਤੇ ਜਾ ਕੇ ਬੈਠੀਏ, ਦਾੜ੍ਹੀ ਕੇਸ ਕਤਲ ਕਰਵਾਈਏ।
ਠੀਕ ਹੈ ਜੀ।
ਕਿਉਂਕਿ ਉਹਨਾਂ ਪਾਤਸ਼ਾਹ ਜੀ ਨੇ, ਕਲਗੀਧਰ ਪਾਤਸ਼ਾਹ ਜੀ ਨੇ ਇਹਨਾਂ ਦਿਨਾਂ ਦੇ ਵਿੱਚ 6 ਪੋਹ ਤੋਂ ਲੈ ਕੇ 13 ਪੋਹ ਤੱਕ ਆਪਣੇ ਚਾਰੋਂ sahibzade ਮਾਤਾ ਗੁਜਰ ਕੌਰ ਜੀ ਅਤੇ ਅਨੇਕਾਂ ਜਾਨ ਤੋਂ ਪਿਆਰੇ ਸਿੰਘ ਭਾਈ ਬਚਿੱਤਰ ਸਿੰਘ ਹੋਰੀ, ਭਾਈ ਜੀਵਨ ਸਿੰਘ, ਭਾਈ ਸੰਗਤ ਸਿੰਘ ਵਰਗੇ ਜਾਨ ਤੋਂ ਵੱਧ ਕੇ ਪਿਆਰ ਕਰਨ ਵਾਲੇ ਕਲਗੀਧਰ ਪਾਤਸ਼ਾਹ ਨੂੰ ਉਹ ਇਹਨਾਂ ਦਿਨਾਂ ਵਿੱਚ ਕੁਰਬਾਨੀਆਂ ਦੇ ਗਏ, ਸ਼ਹਾਦਤਾਂ ਦੇ ਗਏ। ਸੋ ਮੇਰੇ ਆਖਰੀ ਬੇਨਤੀ ਸੰਗਤਾਂ ਦੇ ਚਰਨਾਂ ਵਿੱਚ ਇਹੀ ਹੈ ਵੀ ਭਾਈ ਵੱਧ ਤੋਂ ਵੱਧ ਸੰਗਤਾਂ ਨੌਜਵਾਨ ਕੇਸ ਦਾੜ੍ਹੀਆਂ ਰੱਖੀਏ। ਕਲਗੀਧਰ ਪਾਤਸ਼ਾਹ ਦਾ ਉਪਦੇਸ਼ ਸੀ, ਕਲਗੀਧਰ ਦੇ ਪੁੱਤਰ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ। ਮੈਂ ਇਹਨਾਂ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਜਿਹੜੇ ਅਜੇ ਤੱਕ ਕਲਗੀਧਰ ਪਾਤਸ਼ਾਹ ਦੇ ਨਹੀਂ ਬਣੇ, ਪੁੱਤਰ ਧੀਆਂ ਨਹੀਂ ਬਣੇ, ਉਹ ਖੰਡੇ ਵਾਟੇ ਦੀ ਪਹੁਲ ਛਕੀਏ ਕਲਗੀਧਰ ਪਾਤਸ਼ਾਹ ਦੇ ਪੁੱਤਰ ਧੀਆਂ ਬਣ ਕੇ, ਕਿਉਂਕਿ ਸਾਨੂੰ ਕਲਗੀਧਰ ਪਾਤਸ਼ਾਹ ਅੱਜ ਵੀ ਵੇਖਦੇ ਹੋਣਗੇ।
ਹਾਂਜੀ।
ਆਪਾਂ ਸਭ ਸੋਚੀਏ ਵੀ ਕਲਗੀਧਰ ਪਾਤਸ਼ਾਹ ਇਹਨਾਂ ਲੰਗਰਾਂ ਤੱਕ ਵੀ ਨਿਗਾਹ ਉਹਨਾਂ ਦੀ ਨਜ਼ਰ ਹੈ, ਮਿਹਰ ਦੀ ਨਜ਼ਰ ਹੈ, ਤੇ ਤਾਂ ਕਰਕੇ ਐਡੇ ਵੱਡੇ ਪ੍ਰਬੰਧ ਚੱਲਦੇ, ਲੰਗਰ ਚੱਲਦੇ ਹੈ। ਨਹੀਂ ਸਾਡੀ ਕੋਈ ਤਾਕਤ ਨਹੀਂ, ਅਸੀਂ ਆਪਣੇ ਘਰ ਦਾ ਵੀ ਲੰਗਰ ਚਲਾ ਸਕੀਏ ਗੁਰੂ ਪਿਆਰ ਵਾਲੇ।
ਠੀਕ ਹੈ ਜੀ।
ਉਹਨਾਂ ਦੀ ਮਹਾਨ ਕਿਰਪਾ ਹੁੰਦੀ ਹੈ। ਜੇ ਅਸੀਂ ਉਹਨਾਂ ਦੇ ਪੁੱਤਰ ਧੀਆਂ ਬਣ ਕੇ ਚੱਲਾਂਗੇ, ਕਲਗੀਧਰ ਪਾਤਸ਼ਾਹ ਹੋਰ ਵੀ ਮਹਾਨ ਕਿਰਪਾ ਕਰਨਗੇ। ਜਿੰਨਾ ਆਪਣੇ ਨਾਲ ਰਹਿੰਦੇ ਸਿੰਘਾਂ ਤੇ ਕੀਤੀ, ਉਹ ਕਿਰਪਾ ਸਾਡੇ ਤੇ ਵੀ ਹੋ ਜਾਣੀ ਹੈ। ਇਸ ਕਰਕੇ ਦਾੜ੍ਹੀਆਂ ਕੇਸ ਰੱਖੀਏ ਗੁਰੂ ਪਿਆਰ ਵਾਲਿਓ, ਜਿੱਥੋਂ ਤੱਕ ਹੋ ਸਕੇ ਆਪਣੇ ਨਗਰ ਦੇ ਗੁਰੂ ਘਰਾਂ ਵਿੱਚ ਜਾ ਕਰਕੇ ਆਪਣੇ ਬੱਚਿਆਂ ਨੂੰ ਨਾਲ ਲਿਜਾ ਕੇ ਸਿੱਖਿਆ ਦਈਏ।
ਠੀਕ ਹੈ।
ਆਪਣੇ ਬੱਚਿਆਂ ਨੂੰ ਦਾਦੀ ਜਾਂ ਦਾਦਾ ਜੀ ਇਹੋ ਜਿਹੀਆਂ ਸਿੱਖਿਆਵਾਂ ਸਿਖਾਉਣ ਕਿ ਬੱਚਿਆਂ ਦੇ ਜੀਵਨ ਕਲਗੀਧਰ ਪਾਤਸ਼ਾਹ। ਹਾਂਜੀ, ਅਖੀਰ ਦੇ ਵਿੱਚ ਸਮੂਹ ਸੰਗਤਾਂ ਦਾ ਧੰਨਵਾਦ, ਜਿਹੜੀਆਂ ਸੰਗਤਾਂ ਲੰਗਰ ਲਗਾਉਂਦੀਆਂ ਨੇ ਜਾਂ ਸਹਿਯੋਗ ਸਾਰਾ ਨਗਰ ਦਿੰਦਾ ਹੈ। ਆਸੇ-ਪਾਸੇ ਨਗਰਾਂ ਦੀਆਂ ਸੰਗਤਾਂ ਵੱਲੋਂ ਵੀ ਥੋੜ੍ਹਾ ਬਹੁਤਾ ਸਹਿਯੋਗ ਮਿਲਦਾ ਹੈ ਇਸ ਨਗਰ ਦੀਆਂ ਸੰਗਤਾਂ ਨੂੰ।
ਹਾਂਜੀ।
ਸਮੂਹ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।